ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਸਤੀਆਂਵਾਲਾ ਯੋਗ ਕੇਂਦਰ ਦੀ ਸਵੇਰ ਦੀ ਕਲਾਸ 'ਚ ਹਾਜ਼ਰ ਹਾਂ। ਅਸੀਂ ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਜੋ ਸਾਡੇ ਕੋਲੇ ਸੱਜਣ ਬੈਠੇ ਨੇ, ਇਹ ਸਾਡੇ ਸੈਂਟਰ ਨਾਲ ਪਿਛਲੇ ਕੋਈ 4.5 ਸਾਲ ਤੋਂ ਜੁੜੇ ਹੋਏ ਨੇ ਤੇ ਇਹਨਾਂ ਨੇ ਇੱਥੋਂ ਦੇ ਬੜੇ ਰੰਗ ਵੇਖੇ ਨੇ ਇਸ ਸੈਂਟਰ ਦੇ ਔਰ ਅਨੇਕਾਂ ਗੰਭੀਰ ਸਮੱਸਿਆਵਾਂ ਤੋਂ ਪਰੇਸ਼ਾਨ ਲੋਕ ਵੇਖੇ ਨੇ ਜਿਹੜੇ ਇੱਥੋਂ ਠੀਕ ਹੋ ਕੇ ਗਏ ਨੇ। ਇਹਨਾਂ ਨਾਲ ਗੱਲਬਾਤ ਤੇ ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਫੇਸਬੁੱਕ ਤੇ ਵੇਖਦੇ ਹੋ ਤਾਂ ਸਾਨੂੰ ਫਾਲੋ ਕਰੋ। ਇਹ ਅਮਰਜੀਤ ਸਿੰਘ ਘਾਰੂ ਸਾਡੇ ਨਾਲ ਹਾਜ਼ਰ ਨੇ। ਸਵਾਗਤ ਹੈ ਜੀ ਤੁਹਾਡਾ।
Thank you ਜੀ, ਬਹੁਤ ਮਿਹਰਬਾਨੀ।
ਤੇ ਘਾਰੂ ਸਾਹਿਬ, ਤੁਸੀਂ ਕਿਸੇ ਵੇਲੇ ਆਪਣੀ ਇੱਕ ਸਮੱਸਿਆ ਲੈ ਕੇ ਆਏ ਸੀ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ। ਉਸ ਤੋਂ ਬਾਅਦ ਇਹ ਦੱਸਣਾ ਹੈ ਕਿ ਤੁਸੀਂ ਇਸ ਸੈਂਟਰ ਤੇ ਪਿਛਲੇ ਇੰਨੇ ਸਮੇਂ 'ਚ ਹੋਰ ਕੀ ਮਹਿਸੂਸ ਕੀਤਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੈਂਟਰ ਦੀ ਜਿਹੜੀ ਖਾਸੀਅਤ ਹੈ, Medicine Free Life, ਇਹ ਬਹੁਤ ਵੱਡਾ ਸ਼ਬਦ ਹੈ ਕਿ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਕਿਸੇ ਨਾ ਕਿਸੇ ਉਮਰ ਦੇ ਵਿੱਚ ਜਾ ਕੇ ਦਵਾਈਆਂ ਫੜ ਹੀ ਲੈਂਦੀਆਂ ਨੇ, ਪਰ ਇੱਥੇ ਸਰਦਾਰ ਕੁਲਦੀਪਭੁੱਲਰ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਉਹਨਾਂ ਦੇ ਤਜਰਬੇ ਦੇ ਵਿੱਚੋਂ ਮੈਂ ਦੇਖਿਆ ਹੈ, ਖਾਸ ਕਰਕੇ ਮੇਰੇ ਤੇ ਜਿਹੜੀ ਗੱਲ ਇੰਪਲੀਮੈਂਟ ਹੋਈ ਹੈ ਵੀ ਠੀਕ 4-5 ਸਾਲ ਪਹਿਲਾਂ ਮੈਨੂੰ ਲੱਕ ਦੀ ਦਰਦ ਨੇ ਇੰਨਾ ਕੁ ਫੜ ਲਿਆ ਕਿ ਨਾ ਮੈਂ ਤੇ 10 ਮਿੰਟ ਤੋਂ ਵੱਧ ਖੜ੍ਹੇ ਹੋਣ ਜੋਗਾ ਸੀ, ਨਾ ਬੈਠਣ ਜੋਗਾ ਸੀ, ਤੇ ਚੌਂਕੜਾ ਮਾਰ ਕੇ ਬੈਠਣਾ ਜਾਂ ਇਸ ਤਰ੍ਹਾਂ ਵਜਰ ਆਸਣ ਦੇ ਵਿੱਚ ਬੈਠ ਜਾਣਾ, ਇਹ ਤਾਂ ਮੇਰੇ ਲਈ ਐਉਂ ਲੱਗਦਾ ਸੀ ਕਿ ਬਿਲਕੁਲ ਹੀ ਜ਼ਿੰਦਗੀ 'ਚ ਖਤਮ ਹੋ ਗਿਆ।
ਇੱਥੇ ਇਹਨਾਂ ਦੀ ਥੋੜ੍ਹੀ ਜਿਹੀ ਗੱਲ ਅਸੀਂ ਰੋਕਾਂਗੇ। ਦੋਸਤੋ, ਇਹਨਾਂ ਦਾ ਘਰ ਸਾਡੇ ਸੈਂਟਰ ਤੋਂ ਜ਼ਿਆਦਾ ਦੂਰ ਨਹੀਂ ਹੈ। ਇਹ ਤੁਰਦੇ ਫਿਰਦੇ ਪਹਿਲਾਂ ਮੈਨੂੰ ਮਿਲ ਜਾਂਦੇ ਸੀ। ਮੇਰੀ ਜੋ ਯੋਗ ਤੇ ਪ੍ਰੈਕਟਿਸ ਸੀ, ਉਸ ਅਨੁਸਾਰ ਮੈਂ ਇਹਨਾਂ ਨਾਲ ਗੱਲ ਕਰਦਾ ਸੀ। ਇਹ ਬਹੁਤ ਔਖੇ ਚੱਲਦੇ ਸੀ, ਕਈ ਵਾਰੀ ਇਹਨਾਂ ਨੂੰ ਕਿਸੇ ਦੇ ਆਸਰੇ ਨਾਲ ਚੱਲਣਾ ਪੈਂਦਾ ਸੀ ਤੇ ਮੈਂ ਇਹਨਾਂ ਨੂੰ ਕਹਿ ਦਿੰਦਾ ਸੀ ਕਿ ਘਾਰੂ ਸਾਹਿਬ, ਤੁਹਾਡੀ ਮੁਸ਼ਕਲ ਨਹੀਂ, ਤੁਸੀਂ ਉਹ ਚਿੱਟੇ ਕੋਟ ਵਾਲਿਆਂ ਦੇ ਗੁੰਮਰਾਹ ਕੀਤੇ ਹੋਏ ਹੋ। ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ ਇਹਦੇ 'ਚ, ਠੀਕ ਹੈ। ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਤੇ ਮੈਂ ਉਹਦੇ ਲਈ ਪਹਿਲਾਂ ਹੀ ਆਪਦੇ ਸ਼ਬਦਾਂ ਨੂੰ ਸੁਧਾਰ ਕਰ ਸਕਦਾ ਹਾਂ, ਪਰ ਇਹ ਗੱਲ ਠੀਕ ਸੀ। ਇਹ ਲੰਮੇ ਸਮੇਂ ਤੋਂ ਪਰੇਸ਼ਾਨ ਸੀਗੇ ਤੇ ਅਸੀਂ ਇਸ ਸੈਂਟਰ ਤੇ ਦਾਅਵਾ ਕਰਦੇ ਹਾਂ ਕਿ ਕੋਈ ਵੀ ਸਮੱਸਿਆ ਹੈ, ਜੇ ਉਹਦੀ 3 ਮਹੀਨੇ ਤੋਂ ਜ਼ਿਆਦਾ ਦਵਾਈ ਚੱਲਦੀ ਹੈ ਤਾਂ ਉਸ ਬਿਮਾਰੀ ਦੀ ਨਬਜ਼ ਨਹੀਂ ਫੜੀ ਗਈ, ਉਹਦੀ ਜੜ੍ਹ ਨਹੀਂ ਫੜੀ ਗਈ।
ਜਿਹੜੀ ਸਿਆਣੇ ਕਹਿੰਦੇ ਨੇ ਕਿ ਡਾਕਟਰ ਰੱਬ ਦਾ ਰੂਪ ਹੁੰਦਾ ਹੈ, ਸੱਚਮੁੱਚ ਡਾਕਟਰ ਰੱਬ ਦਾ ਰੂਪ ਹੀ ਹੁੰਦਾ ਉਹਦੇ ਵਾਸਤੇ ਜਿਹਨੂੰ ਉਹ ਠੀਕ ਕਰਦਾ ਹੈ। ਲੇਕਿਨ ਅੱਜ ਦਾ ਜਿਹੜਾ ਪ੍ਰੋਫੈਸ਼ਨ ਹੈ, ਇਹ ਮੈਡੀਕਲ ਲਾਈਨ ਹੈ ਤੇ ਇਹਦੇ 'ਚ ਮੈਂ ਸਮਝਦਾ ਵੀ 95% ਲੋਕ ਸ਼ਾਇਦ ਕਿਤੇ ਨਾ ਕਿਤੇ ਉਹੀ ਬੈਠੇ ਨੇ ਜਿਹੜੇ ਸੱਚਮੁੱਚ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਕਿਸੇ ਗੱਲ ਦੇ ਨਾਲ ਬੰਨ੍ਹ ਕੇ ਰੱਖਦੇ ਨੇ। ਇੱਕ ਦਾਅਵਾ ਕਰਦੇ ਨੇ ਸਰਦਾਰ ਕੁਲਦੀਪ ਸਿੰਘ ਭੁੱਲਰ ਜੀ ਕਿ 90 ਦਿਨ, 3 ਮਹੀਨਿਆਂ ਦੇ ਵਿੱਚ ਵਿੱਚ ਜੇ ਅਸਲ ਬਿਮਾਰੀ ਨੂੰ ਫੜਿਆ ਜਾਵੇ ਤਾਂ ਉਹਦਾ ਇਲਾਜ ਹੋ ਜਾਣਾ ਚਾਹੀਦਾ। ਤੇ ਮੈਂ ਸੱਚਮੁੱਚ ਅਗਵਾਈ ਭਰਦਾ ਕਿ ਮੈਂ ਤਾਂ 5 ਦਿਨਾਂ 'ਚ ਇੱਥੋਂ ਠੀਕ ਹੋਇਆ ਔਰ 17 ਦਿਨਾਂ ਬਾਅਦ ਜਿਹੜਾ ਬੰਦਾ ਖੜ੍ਹੇ ਨਹੀਂ ਹੋ ਸਕਦਾ, 10 ਮਿੰਟ ਤੋਂ ਵੱਧ ਬੈਠ ਨਹੀਂ ਸਕਦਾ, ਚੌਕੜੀ ਨਹੀਂ ਮਾਰ ਸਕਦਾ, ਉਹ 14 ਕਿਲੋਮੀਟਰ ਦੀ ਰੇਸ ਕਿਵੇਂ ਦੌੜ ਸਕਦਾ? ਉਹਦੇ ਲਈ ਮੈਂ ਇੱਕ ਸੱਚੀ ਸੁੱਚੀ ਅਗਵਾਈ ਭਰਦਾ ਕਿ ਮੈਂ ਆਪ ਖੁਦ ਇਸ ਗੱਲ ਲਈ ਦੌੜਿਆ। ਔਰ ਸੱਚਮੁੱਚ ਇੱਥੋਂ ਸਾਡੇ ਹੋਰ ਵੀ ਕਈ ਬਹੁਤ ਸਾਰੇ ਸੱਜਣਾਂ ਨੂੰ, ਮਿੱਤਰਾਂ ਨੂੰ, ਦੋਸਤਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਇੱਥੇ ਭੇਜਿਆ। ਜਿੰਨਿਆਂ ਨੂੰ ਅਸੀਂ ਕਹਿੰਦੇ ਹਾਂ, ਉਹ ਤਾਂ ਸਾਰੇ ਦੇ ਸਾਰੇ ਨਹੀਂ ਇਸ ਗੱਲ 'ਤੇ ਵਿਸ਼ਵਾਸ ਕਰ ਪਾਉਂਦੇ, ਪਰ ਜਿੰਨੇ ਲੋਕ ਆਏ ਨੇ ਉਹ ਹਫ਼ਤੇ 10 ਦਿਨ ਦੇ ਵਿੱਚ ਬਹੁਤ ਜ਼ਿਆਦਾ ਰਿਲੀਫ ਹੋਏ ਨੇ ਔਰ ਸੱਚਮੁੱਚ ਉਹ ਮਹੀਨੇ ਤੋਂ ਪਹਿਲਾਂ ਪਹਿਲਾਂ ਠੀਕ ਹੋ ਕੇ ਵੀ ਆਪਣੇ ਘਰ ਨੂੰ ਗਏ ਨੇ। ਤੇ ਅੱਜ ਵੀ ਤੁਸੀਂ ਦੇਖ ਲਓ ਕਿ ਸੱਚਮੁੱਚ ਇੱਕ ਵੱਡੀ ਕਲਾਸ ਇੱਥੇ ਲੱਗਦੀ ਹੈ। ਤੇ ਮੈਂ ਬੇਨਤੀ ਕਰਦਾ ਇਸ ਇਲਾਕੇ ਦੇ ਨੇੜੇ ਨੇੜੇ ਵਾਲੇ ਖਾਸ ਕਰਕੇ, ਔਰ ਦੂਰੋਂ ਤਾਂ ਬਹੁਤ ਸਾਰੇ ਲੋਕ ਆਉਂਦੇ ਨੇ, ਹਰੇਕ ਬਿਮਾਰੀ ਦਾ ਇੱਥੇ ਇਲਾਜ ਹੈ ਤੇ ਇੱਥੇ ਆਓ, ਕਿਉਂਕਿ ਗੁਰਬਾਣੀ ਗੁਰੂ ਨੇ ਵੀ ਆਖਿਆ, ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਅਸੀਂ ਜੇ ਵਿਸ਼ਵਾਸ ਰੱਖ ਕੇ ਆਵਾਂਗੇ ਤੇ ਸੱਚਮੁੱਚ ਇੱਥੋਂ ਆਪਣੀ ਜ਼ਿੰਦਗੀ ਦੇ ਵਿੱਚੋਂ ਮੈਡੀਸਨ ਨੂੰ ਦੂਰ ਕਰ ਸਕਦੇ ਹਾਂ ਔਰ Medicine Free Life ਜਿਉ ਸਕਦੇ ਹਾਂ। ਮੈਂ ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦਾ।
ਦੋਸਤੋ, ਕਾਰੂ ਸਾਹਿਬ ਨੇ ਸਾਡੀ ਗੱਲ ਦੀ ਪ੍ਰੋੜਤਾ ਕੀਤੀ ਹੈ ਕਿ ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ। ਦੋਸਤੋ, ਤੁਹਾਡੇ ਅਕਸਰ ਫੋਨ ਆਉਂਦੇ ਰਹਿੰਦੇ ਨੇ, ਮੈਸੇਜ ਵੀ ਆਉਂਦੇ ਰਹਿੰਦੇ ਨੇ ਕਿ ਤੁਸੀਂ ਵੱਖ-ਵੱਖ ਲੋਕਾਂ ਨਾਲ ਮਿਲਾ ਦਿੰਦੇ ਹੋ, ਉਹਨਾਂ ਦੀ ਸਮੱਸਿਆ ਕੀ ਸੀ, ਹੱਲ ਹੋ ਗਈ, ਪਰ ਉਹਦੇ ਸੰਬੰਧੀ ਦੱਸਦੇ ਨਹੀਂ ਕਿ ਉਹ ਕਿਹੜੇ ਆਸਣਾਂ ਨਾਲ ਹੋਈ ਹੈ ਜਾਂ ਉਹਨਾਂ ਨੂੰ ਕੀ ਕਰਵਾਇਆ ਗਿਆ। ਦੋਸਤੋ, ਮਨੁੱਖੀ ਸਰੀਰ ਜਿੰਨੇ ਵੀ ਇਸ ਧਰਤੀ ਤੇ ਮੌਜੂਦ ਨੇ, ਹਰੇਕ ਦੀ ਹਿਸਟਰੀ ਅਲੱਗ ਹੈ ਤੇ ਹਰੇਕ ਦਾ ਭਵਿੱਖ ਅਲੱਗ ਹੈ, ਉਹਨਾਂ ਦਾ ਵਰਤਮਾਨ ਵੀ ਇੱਕ ਦੂਜੇ ਤੋਂ ਅਲੱਗ ਹੈ। ਹਰੇਕ ਨੂੰ ਜਿਹੜੀ ਸਮੱਸਿਆ, ਜੇ ਇਹਨਾਂ ਦੇ ਬਰਾਬਰ ਦੀ ਸਮੱਸਿਆ ਕਿਸੇ ਹੋਰ ਨੂੰ ਵੀ ਆਈ ਹੋਵੇ, ਤਾਂ ਅਸੀਂ ਪਹਿਲਾਂ ਉਹਦੀ ਜੜ੍ਹ ਵਿੱਚ ਜਾਵਾਂਗੇ, ਉਹਦਾ ਮੁੱਢ ਦੇਖਾਂਗੇ ਕਿੱਥੇ ਆ। ਜਦੋਂ ਮੁੱਢ ਫੜਿਆ ਗਿਆ ਤੇ ਸਮੱਸਿਆ ਹਫ਼ਤੇ, 10 ਦਿਨ, ਮਹੀਨੇ ਤੋਂ ਵੱਧ ਦੀ ਨਹੀਂ ਜੇ ਹੁੰਦੀ। ਤੁਸੀਂ ਜੇ ਕਹੋ ਕਿ ਅਸੀਂ ਜੋ ਇਹਨਾਂ ਦੀ ਸਮੱਸਿਆ ਸੀ ਉਸ ਅਨੁਸਾਰ ਤੁਹਾਨੂੰ ਦੱਸ ਦਈਏ, ਤਾਂ ਇੱਕ ਕਥਨ ਹੈ, ਦੇਖਾ ਦੇਖ ਕਰੇ ਜੋ ਯੋਗ, ਛੀਜੇ ਕਾਇਆ ਬੜਾਵੇ ਰੋਗ। ਬੜੇ YouTube ਤੇ ਪਏ ਨੇ ਯੋਗੀ, ਬੜਾ ਕੁਛ ਪਿਆ ਹੋਇਆ, ਪਰ ਜੇ ਤੁਸੀਂ ਉਹ ਕਰਕੇ ਠੀਕ ਨਹੀਂ ਹੋਏ ਤਾਂ ਇਹਦਾ ਅਰਥ ਹੈ ਕਿ ਤੁਹਾਡਾ ਰੋਗ ਹੈ ਜਿਹੜਾ, ਉਹਦੇ ਅਨੁਸਾਰ ਯੋਗ ਨਹੀਂ ਹੋਇਆ।
ਜੇ ਫਿਰ ਵੀ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਨਲਾਈਨ ਹੀ ਸਿੱਖੀਏ, ਕੁਝ ਵੀਡੀਓ ਸਾਡੀਆਂ ਪਈਆਂ ਹੋਈਆਂ ਨੇ, ਜਿਵੇਂ ਹਾਰਟ ਦੇ ਰੋਗਾਂ ਤੇ, ਦਿਲ ਦੇ ਰੋਗਾਂ ਤੋਂ ਕਿਹੜੇ ਆਸਣ ਕੀਤੇ ਜਾਣ, ਸਰਵਾਈਕਲ ਤੋਂ ਕਿਹੜੇ ਆਸਣ ਕੀਤੇ ਜਾਣ, ਗੋਡਿਆਂ ਨੂੰ ਠੀਕ ਰੱਖਣ ਲਈ ਕਿਹੜੇ ਆਸਣ ਕੀਤੇ ਜਾਣ, ਨੀਂਦ ਵਾਸਤੇ ਕਿਹੜੇ ਆਸਣ ਕੀਤੇ ਜਾਣ, ਉਹ ਕੁਝ ਜਨਰਲ ਕੰਡੀਸ਼ਨ ਦੇ ਵਿੱਚ ਕੀਤੇ ਜਾਣ ਵਾਲੇ ਨੇ। ਫਿਰ ਵੀ ਜੇ ਤੁਹਾਡੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਸਾਡੇ ਨਾਲ 9417249640 ਫੋਨ ਤੇ ਗੱਲ ਕਰੋ। ਸਾਡਾ ਸੈਂਟਰ ਪਿੰਡ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਤੁਹਾਡੀ ਸੇਵਾ 'ਚ ਹਾਜ਼ਰ ਹੈ। ਕਾਰੂ ਸਾਹਿਬ ਕੁਝ ਹੋਰ ਕਹਿਣਾ ਚਾਹੁੰਦੇ ਨੇ।
ਮੈਂ ਦੋਸਤੋ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਕਿ ਜਿੱਥੇ ਯੋਗ ਦੇ ਆਸਨ ਸਾਡੇ ਸਰੀਰ ਲਈ ਜ਼ਰੂਰੀ ਨੇ, ਉੱਥੇ ਕਾਉਂਸਲਿੰਗ ਬਹੁਤ ਜ਼ਰੂਰੀ ਹੈ। ਨਿਰਾ ਪੂਰਾ ਅਸੀਂ ਇਹੀ ਨਾ ਦੇਖੀਏ ਕਿ ਅਸੀਂ YouTube ਰਾਹੀਂ ਹੀ ਬੈਨੀਫਿਟ ਲੈਣਾ। ਇੱਕ ਵਾਰੀ ਜ਼ਰੂਰ ਆਓ, ਕਿਉਂਕਿ ਜਦ ਤੁਸੀਂ ਕਾਉਂਸਲਿੰਗ ਕਰਦੇ ਹੋ ਤਾਂ ਇਹਨਾਂ ਦੇ ਤਜਰਬੇ ਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਸਰੀਰ ਦਾ ਸੁਭਾਅ ਕੀ ਹੈ, ਇਸ ਮੌਸਮ ਦੇ ਅਨੁਸਾਰ ਤੁਹਾਡਾ ਖਾਣਾ ਪੀਣਾ ਕੀ ਹੈ ਔਰ ਕਿਹੜੀਆਂ ਚੀਜ਼ਾਂ ਤੁਹਾਡੇ ਲਈ ਚੰਗੀਆਂ ਨੇ, ਕਿਹੜੀਆਂ ਮਾੜੀਆਂ ਨੇ, ਜਾਂ ਕਿਹੜੀਆਂ 24 ਘੰਟਿਆਂ ਚੋਂ ਕਿਹੜੇ ਕਿਹੜੇ ਸਮੇਂ ਲਈ ਫਿੱਟ ਨੇ। ਜਿੰਨੀ ਦੇਰ ਤੱਕ ਸਾਨੂੰ ਉਹ ਚੀਜ਼ ਕਲੀਅਰ ਨਹੀਂ ਹੁੰਦੀ, ਉਨੀ ਦੇਰ ਤੱਕ ਸਾਨੂੰ ਕੋਈ ਦਵਾਈ ਜਾਂ ਸਾਨੂੰ ਕੋਈ ਯੋਗ ਆਸਨ ਓਨਾ ਬੈਨੀਫਿਟ ਨਹੀਂ ਦੇ ਸਕਦਾ। ਇਸ ਲਈ ਮੈਂ ਬੇਨਤੀ ਕਰਦਾ ਕਿ ਕਾਉਂਸਲਿੰਗ ਵਾਸਤੇ ਜ਼ਰੂਰ ਆਓ, ਬਿਲਕੁਲ ਫ੍ਰੀ ਨਾ ਸਾਰਨ ਦੀ ਕੋਸ਼ਿਸ਼ ਕਰੋ। ਕਾਉਂਸਲਿੰਗ ਦੇ ਵਿੱਚੋਂ ਬਹੁਤ ਕੁਝ ਮਿਲਦਾ ਹੈ ਔਰ ਮੇਰੇ ਬਹੁਤ ਸਾਰੇ ਸੱਜਣ ਕਾਉਂਸਲਿੰਗ ਦੇ ਨਾਲ ਹੀ ਇਹਨਾਂ ਕੋਲੋਂ ਠੀਕ ਹੋ ਕੇ ਗਏ ਨੇ।
ਦੋਸਤੋ, ਇੱਕ ਵਾਰ ਫਿਰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਫੇਸਬੁੱਕ ਤੇ ਵੇਖਦੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।